ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਬੇਅਦਬੀ ਦੇ ਮੁੱਖ ਮੁਲਜ਼ਮ pardeep kaler ਦੀ। pardeep kaler ਦੇ ਬਿਆਨ ਤੇ ਸੁਖਬੀਰ ਸਿੰਘ ਬਾਦਲ ਨੇ ਹੁਣ ਪਲਟਵਾਰ ਕੀਤਾ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ pardeep kaler ਦੇ ਦਾਅਵੇ ਪੂਰੀ ਤਰੀਕੇ ਨਾਲ ਝੂਠੇ ਨੇ, ਮੇਰੇ ਖਿਲਾਫ ਝੂਠੇ ਇਲਜ਼ਾਮ ਨਾ ਬਰਦਾਸ਼ਤਯੋਗ ਨੇ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦੇਰ ਰਾਤ ਟਵੀਟ ਕੀਤਾ ਗਿਆ, pardeep kaler ਨੂੰ ਸਿਆਸੀ ਹਿੱਤਾਂ ਲਈ ਵਰਤਿਆ ਗਿਆ ਹੈ, ਮਾਮਲਾ ਅਕਾਲ ਤਖਤ ਸਾਹਿਬ ਕੋਲ ਵਿਚਾਰ ਅਧੀਨ ਹੈ, ਮੈਂ ਉਹਨਾਂ ਦੇ ਫੈਸਲੇ ਦਾ ਇੰਤਜ਼ਾਰ ਕਰਾਂਗਾ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਸ ਪਾਪੀ ਦੇ ਖਿਲਾਫ ਫੈਸਲੇ ਬਾਅਦ ਸਖਤ ਐਕਸ਼ਨ ਅਸੀਂ ਲਵਾਂਗੇ। ਤੇ ਕੱਲ News18 ਨਾਲ ਖਾਸ ਗੱਲਬਾਤ pardeep kaler ਜੋ ਮੁੱਖ ਮੁਲਜ਼ਮ ਹੈ, ਉਸ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਈ ਵਾਰ ਡੇਰਾ ਮੁਖੀ ਦੇ ਨਾਲ ਮੁਲਾਕਾਤਾਂ ਕੀਤੀਆਂ ਗਈਆਂ ਨੇ। ਹਾਲਾਂਕਿ ਆਹ ਮੁਲਾਕਾਤ 2012 ਚ ਵੀ ਹੋਈ ਸੀ। ਉਸ ਤੋਂ ਬਾਅਦ ਜਦੋਂ 2015 ਚ ਬੇਅਦਬੀ ਦੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ 2017 ਅਸੈਂਬਲੀ ਇਲੈਕਸ਼ਨਸ ਜੋ ਪੰਜਾਬ 'ਚ ਹੋਏ ਸੀ, ਉਸ ਤੋਂ ਇਮੀਡੀਏਟ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਨੇ ਡੇਰਾ ਮੁਖੀ ਨਾਲ ਮੁਲਾਕਾਤ ਕੀਤੀ ਹੈ। ਤੇ ਹੁਣ ਸੁਖਬੀਰ ਸਿੰਘ ਬਾਦਲ ਦਾ ਇਸ ਪੂਰੇ ਦਾਅਵੇ ਤੇ ਪਲਟਵਾਰ ਕੀਤਾ ਹੈ, ਜਵਾਬ ਉਹਨਾਂ ਦਾ ਸਾਹਮਣੇ ਆਇਆ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ pardeep kaler ਦੇ ਦਾਅਵੇ ਪੂਰੀ ਤਰ੍ਹਾਂ ਝੂਠੇ ਨੇ, ਮੇਰੇ ਖਿਲਾਫ ਝੂਠੇ ਇਲਜ਼ਾਮ ਨਾ ਬਰਦਾਸ਼ਤਯੋਗ ਨੇ, pardeep kaler ਨੂੰ ਸਿਆਸੀ ਹਿੱਤਾਂ ਲਈ ਵਰਤਿਆ ਗਿਆ ਹੈ, ਮਾਮਲਾ ਅਕਾਲ ਤਖਤ ਸਾਹਿਬ ਕੋਲ ਵਿਚਾਰ ਅਧੀਨ ਹੈ, ਉਸ ਤੋਂ ਬਾਅਦ ਹੀ ਅਕਾਲੀ ਦਲ ਇਸ ਪੂਰੇ ਮਾਮਲੇ ਤੇ ਕੋਈ ਸਖਤ ਐਕਸ਼ਨ ਲਵੇਗਾ। ਤੇ ਇਸ ਪਾਪੀ ਦੇ ਖਿਲਾਫ ਫੈਸਲੇ ਬਾਅਦ ਸਖਤ ਐਕਸ਼ਨ ਲਵਾਂਗਾ। News18 ਨੇ ਕੱਲ ਜੋ pardeep kaler ਹੈ ਉਸ ਨਾਲ ਖਾਸ ਗੱਲਬਾਤ ਕੀਤੀ ਤੇ ਕਈ ਵੱਡੇ ਖੁਲਾਸੇ, ਦਾਅਵੇ ਇਨਫੈਕਟ ਕਰਦਾ ਹੋਇਆ pardeep kaler ਨਜ਼ਰ ਆਇਆ। ਤੇ ਇਸ ਵਿਚਾਲੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਕਸ ਤੇ ਲਿਖਿਆ ਗਿਆ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੇ ਘਿਨੌਣੇ ਅਪਰਾਧ ਦੇ ਮੁੱਖ ਦੋਸ਼ੀ pardeep kaler ਨੂੰ ਆਮ ਆਦਮੀ ਪਾਰਟੀ ਅਤੇ ਹੋਰ ਪੰਥ ਵਿਰੋਧੀ ਧਿਰਾਂ ਦੇ ਸਿਆਸੀ ਹਿੱਤਾਂ ਦੀ ਪੂਰਤੀ ਲਈ ਵਰਤੇ ਜਾਂਦੇ ਦੇਖ ਕੇ ਮੈਂ ਹੈਰਾਨ ਅਤੇ ਦੁਖੀ ਹਾਂ। ਪ੍ਰਦੀਪ ਵੱਲੋਂ ਮੇਰੇ ਤੇ ਲਗਾਏ ਗਏ ਬੇਬੁਨਿਆਦ ਅਤੇ ਰਾਜਨੀਤੀ ਤੋਂ ਪ੍ਰੇਰਿਤ ਦੋਸ਼ ਬਿਲਕੁਲ ਝੂਠੇ ਤੇ ਪੂਰੀ ਤਰ੍ਹਾਂ ਨਾ ਬਰਦਾਸ਼ਤਯੋਗ ਨੇ। ਮੈਂ ਇਹਨਾਂ ਝੂਠੇ ਅਤੇ ਖਤਰਨਾਕ ਦਾਅਵਿਆਂ ਤੇ ਸਖਤ ਇਤਰਾਜ਼ ਕਰਦਾ ਹਾਂ, ਕਿਉਂਕਿ ਇਹ ਮਾਮਲਾ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਕੋਲ ਵਿਚਾਰ ਅਧੀਨ ਹੈ। ਮੈਂ ਪਹਿਲਾਂ ਹੀ ਆਪਣੇ ਆਪ ਨੂੰ ਖਾਲਸਾ ਪੰਥ ਦੀ ਸਰਵਉੱਚ ਅਦਾਲਤ ਸਮਰਪਿਤ ਕਰ ਚੁੱਕਿਆ ਹਾਂ। ਮੈਂ ਉਹਨਾਂ ਦੇ ਫੈਸਲੇ ਦੀ ਉਡੀਕ ਕਰਾਂਗਾ ਅਤੇ ਇਸ ਤੋਂ ਬਾਅਦ ਇਸ ਪਾਪੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਏਗੀ। ਹੁਣ ਗੱਲ ਉਸ ਸਨਸਨੀਖੇਜ਼ ਦਾਅਵੇ ਦੀ ਜੋ ਬੇਅਦਬੀ ਦੇ ਮੁਲਜ਼ਮ pardeep kaler ਨੇ ਕੀਤਾ। pardeep kaler ਖੁਦ News18 punjab ਨਾਲ ਜੁੜਿਆ ਤੇ ਰਾਮ ਰਹੀਮ ਨੂੰ ਦਿੱਤੀ ਮੁਆਫੀ ਨੂੰ ਲੈ ਕੇ ਸਨਸਨੀਖੇਜ਼ ਦਾਅਵੇ ਕਰ ਦਿੱਤੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਡੇਰਾ ਮੁਖੀ ਦੇ ਮੁਆਫੀਨਾਮੇ 'ਚ ਸੁਖਬੀਰ ਸਿੰਘ ਬਾਦਲ ਦੀ ਭੂਮਿਕਾ ਸੀ। ਤਾਂ ਅੱਗੋਂ ਅਕਾਲੀ ਦਲ ਨੇ ਵੀ ਬੇਅਦਬੀ ਮਾਮਲੇ 'ਚ pardeep kaler ਨੂੰ ਕਟਹਿਰੇ 'ਚ ਖੜਾ ਕਰ ਦਿੱਤਾ।
News18 punjab ਤੇ ਬੇਅਦਬੀ ਦਾ ਮੁਲਜ਼ਮ pardeep kaler ਦੇ ਸਨਸਨੀਖੇਜ਼ ਦਾਅਵੇ, ਮਾਫੀਨਾਮੇ ਤੇ ਖੋਲੇ ਕਈ ਰਾਜ਼, ਪਰ ਬੇਅਦਬੀ ਮਾਮਲੇ ਤੇ ਧਾਰੀ ਚੁੱਪੀ। ਬੇਅਦਬੀ ਮਾਮਲੇ ਦਾ ਮੁਲਜ਼ਮ pardeep kaler ਖੁਦ News18 Punjab ਤੇ ਆਇਆ ਤੇ ਰਾਮ ਰਹੀਮ ਨੂੰ ਗੁਰੂ ਸਾਹਿਬ ਦਾ ਸਵਾਂਗ ਰਚਣ ਦੇ ਮਾਮਲੇ 'ਚ ਦਿੱਤੀ ਗਈ ਮਾਫੀ ਨੂੰ ਲੈ ਕੇ ਕਈ ਸਨਸਨੀਖੇਜ਼ ਦਾਅਵੇ ਕਰ ਦਿੱਤੇ ਤੇ ਕਟਹਿਰੇ ਵਿੱਚ ਖੜਾ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਹਾਲਾਂਕਿ News18 ਦੇ ਵੱਲੋਂ ਵਾਰ-ਵਾਰ ਸਵਾਲ ਬੇਅਦਬੀ ਮਾਮਲੇ ਨੂੰ ਲੈ ਕੇ ਵੀ ਕੀਤੇ ਗਏ, ਪਰ ਮਾਮਲਾ ਕੋਰਟ ਦੇ ਵਿੱਚ ਹੋਣ ਦਾ ਹਵਾਲਾ ਦਿੰਦੇ ਹੋਏ ਜ਼ਿਆਦਾ ਕੁਝ ਬੋਲਣ ਤੋਂ ਬਚਦਾ ਹੋਇਆ ਨਜ਼ਰ ਆਇਆ। ਮਾਫੀਨਾਮੇ ਨੂੰ ਲੈ ਕੇ pardeep kaler ਨੇ News18 ਤੇ ਦਾਅਵਾ ਕੀਤਾ ਕਿ ਰਾਮ ਰਹੀਮ ਨੇ ਮਾਫੀ ਨਹੀਂ ਮੰਗੀ ਸੀ, ਸਿਰਫ ਸਪਸ਼ਟੀਕਰਨ ਦੇ ਲਈ ਚਿੱਠੀ ਭੇਜੀ ਸੀ। pardeep kaler ਦਾ ਇਹ ਦਾਅਵਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਹੀ ਸਪਸ਼ਟੀਕਰਨ ਦੇ ਲਈ ਕਿਹਾ ਸੀ। ਬਾਬੇ ਨੇ ਹਿੰਦੀ ਦੇ ਵਿੱਚ ਟਾਈਪਡ ਚਿੱਠੀ ਭੇਜੀ ਸੀ। ਸੁਖਬੀਰ ਬਾਦਲ ਨੇ ਚਿੱਠੀ ਪੰਜਾਬੀ ਦੇ ਵਿੱਚ ਟਰਾਂਸਲੇਟ ਕਰਨ ਦੇ ਲਈ ਕਿਹਾ। ਖਿਮਾ ਦਾ ਜਾਚਕ ਸ਼ਬਦ ਅਕਾਲੀ ਦਲ ਨੇ ਜੋੜਿਆ। ਰਾਮ ਰਹੀਮ ਨੇ ਖਿਮਾ ਦਾ ਜਾਚਕ ਲਿਖਣ ਤੇ ਇਤਰਾਜ਼ ਕੀਤਾ।
ਅਸੀਂ ਸੁਖਬੀਰ ਬਾਦਲ ਜੀ ਨੂੰ ਕਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਸਾਡੀ ਫਿਲਮ ਚਲਾਓ, ਵੀ ਸਾਡੀ ਦੂਜੀ ਵੀ ਫਿਲਮ ਆਣੀ ਹੈ, ਹੁਣ ਪਹਿਲੀ ਤਾਂ ਚਲਾਈ ਨਹੀਂ, ਵੀ ਸਾਡੇ ਪ੍ਰੋਗਰਾਮ ਵੀ ਕਰਾਓ ਬਾਬਾ ਜੀ ਦੇ ਉੱਥੇ। ਫਿਰ ਉਹ ਕਹਿਣ ਲੱਗੇ, ਕਹਿੰਦੇ ਯਾਰ ਤੁਹਾਡਾ ਉਹ ਵਿੱਚ ਰਹਿੰਦਾ ਹੈ ਮਾਫੀਨਾਮੇ ਵਾਲਾ, ਵੀ ਤੁਸੀਂ ਕੋਈ ਸਪਸ਼ਟੀਕਰਨ ਜਾਂ ਕੁਝ ਵੀ ਮੈਨੂੰ ਲਿਆ ਕੇ ਦੇ ਦਿਓ, ਮੈਂ ਕਰਾ ਦਾਂਗਾ। ਮੈਂ ਜੀ ਪੱਕੀ ਗੱਲ ਹੈ, ਮੈਂ ਉਹਨਾਂ ਨੂੰ ਕਿਹਾ। ਸੁਖਬੀਰ ਕਹਿਣ ਲੱਗਿਆ ਯਾਰ, ਕਹਿੰਦਾ ਜਿਵੇਂ ਤੁਹਾਡੇ ਸਿਸਟਮ ਦਾ ਉੱਧਰ ਬਾਬਾ ਸਾਰਾ ਕੁਝ ਹੌਲੀ ਸੋਲੀ ਹੈ, ਇੱਧਰਲੇ ਸਿਸਟਮ ਦਾ ਮੈਂ ਕਹਿੰਦਾ ਬਾਬਾ ਸੀ ਹਨੀਪ੍ਰੀਤ ਸੀ, ਉਹਨਾਂ ਨੂੰ ਜਾ ਕੇ ਅਸੀਂ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਉਹ ਕਹਿ ਰਹੇ ਨੇ ਵੀ ਆਪਾਂ ਕੋਈ ਸਪਸ਼ਟ ਮਾਫੀਨਾਮਾ ਦੇ ਦਈਏਗਾ, ਕੋਈ ਸਪਸ਼ਟੀਕਰਨ ਦੇ ਦਈਏ। ਉਹ ਮੈਟਰ ਸੀਗਾ, ਉਹਦੇ ਥੱਲੇ ਜਿਹੜੇ ਦਸਤਖਤ ਅਸੀਂ ਕਰਾਏ ਬਾਬਾ ਰਾਮ ਰਹੀਮ ਤੋਂ, ਜਿਹੜੇ ਦਸਤਖਤ ਅਸੀਂ ਕਰਾਏ, ਦਸਤਖਤ ਸਾਈਨ ਕਰਾ ਕੇ ਉਹਦੇ ਥੱਲੇ ਵਿੱਚ ਇੱਕ ਥੋੜੀ ਜਿਹੀ ਥਾਂ ਸੀਗੀ, ਥੱਲੇ ਲਿਖਤਾ ਸੀ ਸੰਤ ਗੁਰਮੀਤ ਰਾਮ ਰਹੀਮ ਸਿੰਘ ਇੰਸਾ ਡੇਰਾ ਸੱਚਾ ਸੌਦਾ ਸਰਸਾ।
ਠੀਕ ਹੈ।
ਸਾਈਨ ਕਰਨ ਤੋਂ ਬਾਅਦ ਪੈਨ ਨਾਲ ਲਿਖਿਆ ਹੋਇਆ ਹੈ।
pardeep kaler ਨੇ ਸੁਖਬੀਰ ਸਿੰਘ ਬਾਦਲ ਦੀਆਂ ਰਾਮ ਰਹੀਮ ਦੇ ਨਾਲ ਕਈ ਮੁਲਾਕਾਤਾਂ ਦਾ ਵੀ ਦਾਅਵਾ ਕਰ ਦਿੱਤਾ। pardeep kaler ਦਾ ਇਹ ਦਾਅਵਾ ਹੈ ਕਿ 2012 ਦੇ ਵਿੱਚ ਸੁਖਬੀਰ ਸਿੰਘ ਬਾਦਲ ਡੇਰਾ ਸਿਰਸਾ ਆਏ। 2016 ਦਸੰਬਰ ਦੇ ਵਿੱਚ ਜੈਪੁਰ ਡੇਰੇ ਦੇ ਵਿੱਚ ਮੁਲਾਕਾਤ ਹੋਈ। 2017 2 ਫਰਵਰੀ ਨੂੰ ਗ੍ਰੇਟਰ ਕੈਲਾਸ਼ ਦਿੱਲੀ ਡੇਰਾ ਮੁਖੀ ਦੀ ਕੋਠੀ ਦੇ ਵਿੱਚ ਮੁਲਾਕਾਤ ਹੋਈ।
ਜਦੋਂ ਬਾਬੇ ਦੀ ਪਹਿਲੀ ਫਿਲਮ ਆਈ, ਉੱਥੇ ਜਦੋਂ ਬਾਬੇ ਦੀ ਫਿਲਮ ਨਹੀਂ ਚੱਲੀ ਤਾਂ ਲੋਕਾਂ ਨੇ ਕਿਹਾ ਕਿ ਵੀ ਇੱਥੇ ਫਿਲਮ ਨਹੀਂ ਚੱਲਦੀ ਜੀ। ਇਹ ਬਾਬਾ ਵੀ ਕਹਿਣ ਲੱਗਿਆ ਵੀ ਆਪਣੀ ਫਿਲਮ ਚਲਾਓ, ਗੱਲ ਕਰੋ ਤੁਸੀਂ, ਵੀ ਗੱਲ ਕਿਉਂ ਨਹੀਂ ਕਰਦੇ, ਜਾ ਕੇ ਸੁਖਬੀਰ ਬਾਦਲ ਨੂੰ ਕਹੋ ਵੀ ਆਪਾਂ ਉਹਨਾਂ ਆਪਣੀ ਫਿਲਮਾਂ ਚੱਲੇ ਉੱਥੇ। ਜਦੋਂ ਇਹ ਗੱਲ ਉਹਨਾਂ ਨੇ ਕਹੀ ਵੀ ਤੁਸੀਂ ਜਾ ਕੇ ਸੁਖਬੀਰ ਬਾਦਲ ਨੂੰ ਮਿਲੋ, ਸੁਖਬੀਰ ਬਾਦਲ ਨਾਲ ਗੱਲ ਕਰੋ ਵੀ ਆਪਾਂ ਉਹਨਾਂ ਦੀ ਹਰ ਥਾਂ ਮਦਦ ਕੀਤੀ, ਆਪਾਂ 14 ਚ ਵੀ ਮਦਦ।
ਤਾਂ pardeep kaler ਦੇ ਦਾਅਵਿਆਂ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਤੇ ਬੇਅਦਬੀ ਮਾਮਲੇ ਦੇ ਵਿੱਚ pardeep kaler ਨੂੰ ਕਟਹਿਰੇ 'ਚ ਖੜਾ ਕੀਤਾ।
ਇਹ pardeep kaler ਕੱਲ ਜਿਹੜੀ ਇਹਦੀ ਵੀਡੀਓ ਰਿਲੀਜ਼ ਕੀਤੀ, ਬੜੀ ਆਪਦੇ ਜਾਣੇ ਉਹਨੇ ਅਚੀਵਮੈਂਟ ਸਮਝੀ ਜਾਰੀ ਕਰਨ ਵਾਲੇ ਨੇ ਵੀ ਕਿ ਮੈਂ ਬੜੀ ਪੰਜਾਬ ਦੀ ਰਾਜਨੀਤੀ ਤਰਥੱਲੀ ਮਚਾਤੀ। ਇਹ ਗੱਲ ਕਹਿੰਦਾ ਕਿ ਮੈਂ ਤਾਂ ਕਦੇ ਵੀ ਆਪਣੀ ਰੂਟੀਨ ਲਾਈਫ ਨੂੰ ਡਿਸਟਰਬ ਨਹੀਂ ਕੀਤਾ, ਜਿਹੜਾ ਨੰਬਰ ਮੇਰੇ ਕੋਲ ਪਹਿਲਾਂ ਸੀ ਉਹੀ ਅੱਜ ਹੈ, ਤੇ ਮੈਂ ਤਾਂ ਘਰ ਆਪਣੇ ਰੂਟੀਨ ਫੈਮਿਲੀ ਵਿੱਚ ਲਾਈਫ ਬਿਤਾ ਰਿਹਾ ਸੀਗਾ। ਮੈਨੂੰ ਤਾਂ ਕਦੇ ਨਾ ਪੁਲਿਸ ਦਾ ਨੋਟਿਸ ਆਇਆ, ਨਾ ਮੈਨੂੰ ਕਦੇ ਪਤਾ ਹੀ ਕਿ ਮੈਨੂੰ ਪੀਓ ਡਿਕਲੇਅਰ ਕੀਤਾ ਗਿਆ। ਇਹ ਹੁਣ ਦੋ ਸਵਾਲ ਉਠਾਉਂਦੀ ਆ ਉਹਦੀ ਇਹ ਗੱਲ ਕਹਿਣੀ। ਕਰਾਇਆ ਤਾਂ ਸਰਕਾਰਾਂ ਨੇ, ਇਹ ਸਾਰੀ ਏਜੰਸੀਆਂ ਨੇ, ਕਿ ਹੁਣ ਸਰਕਾਰਾਂ ਦੱਸਣ ਕਿ ਜੇ pardeep kaler ਸੱਚ ਕਹਿ ਰਿਹਾ ਤਾਂ ਇਹਨਾਂ ਨੇ ਫਿਰ ਉਹਨੂੰ ਪੀਓ ਕਰਕੇ ਤੇ ਭਗੌੜਾ ਦਿਖਾਉਣ ਦਾ ਡਰਾਮਾ ਕਿਉਂ ਰਚਿਆ? ਇਹ ਆਨਸਰ ਇਹਨਾਂ ਨੂੰ ਹੁਣ ਸਰਕਾਰਾਂ ਨੂੰ ਦੇਣਾ ਪਊਗਾ।
ਆਖਿਰ pardeep kaler ਹੈ ਕੌਣ, ਤੁਹਾਨੂੰ ਇਸ ਤੋਂ ਵੀ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। pardeep kaler ਲੰਬੇ ਸਮੇਂ ਤੋਂ ਡੇਰਾ ਸਿਰਸਾ ਦੇ ਨਾਲ ਜੁੜਿਆ। ਡੇਰਾ ਸੱਚਾ ਸੌਦਾ ਦੇ ਕੌਮੀ ਰਾਜਨੀਤਿਕ ਵਿੰਗ ਦਾ ਮੁਖੀ ਰਿਹਾ। ਨੈਸ਼ਨਲ ਸਮਿਤੀ ਦੀ ਯੂਥ ਵਿੰਗ ਦਾ ਆਗੂ ਰਿਹਾ। 2015 ਦੇ ਬੇਅਦਬੀ ਦੇ ਮਾਮਲਿਆਂ ਦੇ ਵਿੱਚ ਮੁਲਜ਼ਮ, 2020 ਦੇ ਵਿੱਚ ਬੇਅਦਬੀ ਦੇ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ। 2021 ਚ ਅਦਾਲਤਾਂ ਦੇ ਵਿੱਚ ਪੇਸ਼ ਨਾ ਹੋਣ ਤੇ ਭਗੌੜਾ ਐਲਾਨਿਆ। ਇਸੇ ਸਾਲ ਫਰਵਰੀ ਦੇ ਵਿੱਚ ਗੁਰੂਗ੍ਰਾਮ ਤੋਂ ਗ੍ਰਿਫਤਾਰੀ ਹੋਈ ਤੇ ਅਪ੍ਰੈਲ ਮਹੀਨੇ ਦੇ ਵਿੱਚ ਚੰਡੀਗੜ੍ਹ ਅਦਾਲਤ ਤੋਂ ਜ਼ਮਾਨਤ ਮਿਲੀ। Bureau report, news18 Punjab.
ਬੇਅਦਬੀ ਦੇ ਮੁਲਜ਼ਮ pardeep kaler ਨੇ ਕੋਰਟ 'ਚ 164 ਤਹਿਤ ਆਪਣੇ ਬਿਆਨ ਦਰਜ ਕਰਵਾਏ ਨੇ ਤੇ ਉਹਨਾਂ ਬਿਆਨਾਂ 'ਚ ਉਹਨਾਂ ਬੇਅਦਬੀ ਦੀ ਸਾਜ਼ਿਸ਼ ਤੋਂ ਪਰਦਾ ਚੁੱਕਿਆ।
ਮੈਂ 1987 ਤੋਂ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ ਹੋਇਆ। ਮੈਨੂੰ 2014 ਦੇ ਵਿੱਚ ਡੇਰੇ ਦੇ ਸਿਆਸੀ ਵਿੰਗ ਦਾ ਕੌਮੀ ਪ੍ਰਧਾਨ ਬਣਾਇਆ ਗਿਆ ਸੀ। ਮੇਰਾ ਕੰਮ ਸਿਆਸਤਦਾਨਾਂ ਦੇ ਨਾਲ ਮਿਲਣਾ ਹੁੰਦਾ ਸੀ। ਮੈਨੂੰ ਕੌਮੀ ਪ੍ਰਧਾਨ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਨੇ ਬਣਾਇਆ ਸੀ। ਮਾਰਚ ਜਾਂ ਅਪ੍ਰੈਲ 2015 ਦੇ ਵਿੱਚ ਮੈਂ ਦਿੱਲੀ ਜਾਣਾ ਸੀ ਤਾਂ ਮੈਨੂੰ ਡੇਰਾ ਮੁਖੀ ਰਾਮ ਰਹੀਮ ਦੇ ਨਾਲ ਮਿਲਣ ਦੇ ਲਈ ਸੱਦਿਆ ਗਿਆ। ਉੱਥੇ ਜਦ ਮੈਂ ਗਿਆ ਤਾਂ ਰਾਮ ਰਹੀਮ ਸੀ, ਹਨੀਪ੍ਰੀਤ, ਰਕੇਸ਼ ਕੁਮਾਰ, ਰਕੇਸ਼ ਦਿੜਬਾ, ਸੰਦੀਪ ਹਰਸ਼ ਧੂਰੀ, ਮਹਿੰਦਰਪਾਲ ਬਿੱਟੂ ਕੋਟਕਪੂਰਾ, ਗੁਲਾਬ ਉਰਫ ਗੁਲਾਬੂ, ਗੁਰਲੀਨ ਉਰਫ ਰਕੇਸ਼ ਕੁਮਾਰ ਸੀ। ਮਹਿੰਦਰਪਾਲ ਨੇ ਰਾਮ ਰਹੀਮ ਦੇ ਧਿਆਨ ਦੇ ਵਿੱਚ ਲਿਆਂਦਾ ਕਿ ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਹਰਜਿੰਦਰ ਸਿੰਘ ਮਾਝੀ ਇੱਕ ਧਰਮ ਪ੍ਰਚਾਰਕ ਨੇ ਕਥਾ ਕੀਤੀ ਅਤੇ ਉਸ ਤੋਂ ਪ੍ਰੇਰਿਤ ਹੋ ਕੇ ਕੁਝ ਲੋਕ ਜੋ ਰਾਮ ਰਹੀਮ ਨੂੰ ਮੰਨਦੇ ਸੀ, ਉਹਨਾਂ ਦੇ ਪ੍ਰੇਮੀ ਸੀ, ਉਹਨਾਂ ਨੇ ਉਸ ਦੇ ਲੌਕਟ ਜ਼ਮੀਨ ਤੇ ਸੁੱਟ ਦਿੱਤੇ ਜਿਸ ਵਿੱਚ ਰਾਮ ਰਹੀਮ ਦੀ ਫੋਟੋ ਸੀ। ਇਹ ਸੁਣਦਿਆਂ ਹੀ ਹਨੀਪ੍ਰੀਤ ਗੁੱਸੇ ਦੇ ਵਿੱਚ ਆ ਗਈ ਅਤੇ ਬੋਲੀ ਕਿ ਇਹ ਲੌਕਟ ਜਦੋਂ ਸੁੱਟੇ ਗਏ ਤਾਂ ਤੁਸੀਂ ਕੁਝ ਕੀਤਾ ਕਿਉਂ ਨਹੀਂ? ਫਿਰ ਰਾਮ ਰਹੀਮ ਤੇ ਹਨੀਪ੍ਰੀਤ ਬੋਲੇ, ਇੱਟ ਦਾ ਜਵਾਬ ਪੱਥਰ ਨਾਲ ਦਿਓ।
ਉਸ ਸਮੇਂ ਰਕੇਸ਼ ਕੁਮਾਰ ਤੇ ਬਿੱਟੂ ਬੋਲੇ ਕਿ ਉਹ ਤਾਂ ਪ੍ਰਚਾਰਕ ਨੇ ਅਤੇ ਸਿੱਖਾਂ ਦੀ ਨਿਸ਼ਾਨੀ ਤਾਂ ਗੁਰੂ ਗ੍ਰੰਥ ਸਾਹਿਬ ਹੈ। ਇਸ ਤੇ ਹਨੀਪ੍ਰੀਤ ਬੋਲੀ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੋ। ਫਿਰ ਰਾਮ ਰਹੀਮ ਬੋਲੇ, ਜੋ ਹਨੀਪ੍ਰੀਤ ਕਹਿ ਰਹੀ ਹੈ ਉਸ ਨੂੰ ਜਲਦ ਤੋਂ ਜਲਦ ਕਰੋ। ਮਹਿੰਦਰਪਾਲ ਬਿੱਟੂ, ਜੋ ਡੇਰਾ ਸੱਚਾ ਸੌਦਾ ਦੀ ਪੰਜਾਬ ਦੀ 45 ਮੈਂਬਰੀ ਕਮੇਟੀ ਦਾ ਮੈਂਬਰ ਸੀ, ਉਸ ਦੀ ਡਿਊਟੀ ਲੱਗੀ ਕਿ ਆਪਣੀ ਟੀਮ ਦੇ ਨਾਲ ਜਲਦ ਤੋਂ ਜਲਦ ਇਹ ਕੰਮ ਕਰਵਾਓ ਅਤੇ ਸਾਡੀ ਮਦਦ ਚਾਹੀਦੀ ਹੈ ਤਾਂ ਦੱਸੋ। ਮੈਂ ਪਿੱਛੇ ਖੜਾ ਸੀ ਤਾਂ ਮੈਨੂੰ ਰਾਮ ਰਹੀਮ ਨੇ ਕਿਹਾ ਕਿ ਬੇਟਾ ਤੁਹਾਡਾ ਕੀ ਕੰਮ ਹੈ? ਮੈਂ ਦੱਸਿਆ ਕਿ ਮੈਂ ਦਿੱਲੀ ਜਾਣਾ ਹੈ। ਤਾਂ ਉਹਨਾਂ ਕੁਝ ਲੋਕਾਂ ਬਾਰੇ ਦੱਸਿਆ ਕਿ ਇਹਨਾਂ ਨੂੰ ਮਿਲ ਲੈਣਾ। ਫਿਰ ਮੈਂ ਆ ਗਿਆ। ਸਰ, ਮੈਨੂੰ ਤੇ ਮੇਰੇ ਪਰਿਵਾਰ ਨੂੰ ਹੁਣ ਧਮਕੀ ਆ ਰਹੀ ਹੈ ਅਤੇ ਇਹ ਰਾਮ ਰਹੀਮ, ਹਨੀਪ੍ਰੀਤ, ਰਕੇਸ਼ ਦਿੜਬਾ ਅਤੇ ਉਹਨਾਂ ਦੇ ਹੋਰ ਲੋਕ ਮੈਨੂੰ ਮਰਵਾ ਸਕਦੇ ਨੇ। ਪਹਿਲਾਂ ਵੀ ਮਹਿੰਦਰਪਾਲ ਬਿੱਟੂ ਦੀ ਮੌਤ ਹੋ ਚੁੱਕੀ ਹੈ, ਜੋ ਨਾਭਾ ਦੀ ਹਾਈ ਸਿਕਿਉਰਿਟੀ ਸੈੱਲ ਵਿੱਚ ਸੀ। ਮੇਰੀ ਫੈਮਿਲੀ, ਜਿਸ ਵਿੱਚ ਮੇਰੀ ਪਤਨੀ, ਮੇਰੀ ਬੇਟੀ, ਪਾਪਾ, ਮੰਮੀ ਤੇ ਮੇਰੇ ਰਿਸ਼ਤੇਦਾਰਾਂ ਨੂੰ ਵੀ ਡੇਰਾ ਮੁਖੀ ਤੋਂ ਡਰ ਹੈ, ਕਿਉਂਕਿ ਉਹ ਉਹਨਾਂ ਨੂੰ ਮਰਵਾ ਸਕਦੇ ਨੇ।
ਅਕਾਲੀ ਦਲ ਦੀ ਬਾਗੀਆਂ ਦੇ ਖਿਲਾਫ ਵੱਡੀ ਕਾਰਵਾਈ ਕੱਲ ਦੇਰ ਸ਼ਾਮ ਕੀਤੀ ਗਈ। ਬਾਗੀ ਧੜੇ ਦੇ 8 ਲੀਡਰਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ। ਦੱਸ ਕਿ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨੀ ਕਮੇਟੀ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ ਬਾਹਰ ਕੀਤੇ ਗਏ ਨੇ। ਇਹਨਾਂ ਦੇ ਨਾਲ ਹੀ ਬੀਬੀ ਜਗੀਰ ਕੌਰ, ਗੁਰਪ੍ਰਤਾਪ ਵਡਾਲਾ, ਸੁਰਜੀਤ ਰਖੜਾ ਨੂੰ ਵੀ ਪਾਰਟੀ ਚੋਂ ਬਾਹਰ ਕੀਤਾ ਗਿਆ ਹੈ। ਡਿਸਪਲਿਨਰੀ ਕਮੇਟੀ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਇਹਨਾਂ 'ਚ ਸੁਰਿੰਦਰ ਸਿੰਘ ਠੇਕੇਦਾਰ, ਚਰਨਜੀਤ ਸਿੰਘ ਬਰਾੜ ਖਿਲਾਫ ਵੀ ਕਾਰਵਾਈ ਜੋ ਹੈ ਉਹ ਕੀਤੀ ਗਈ ਹੈ। ਦੱਸ ਦਈਏ ਕਿ 7 ਹਲਕਿਆਂ ਦੇ ਇੰਚਾਰਜ ਵੀ ਹਟਾਏ ਗਏ ਨੇ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਸੁਰਜੀਤ ਰਖੜਾ, ਸੁਰਿੰਦਰ ਸਿੰਘ ਠੇਕੇਦਾਰ, ਚਰਨਜੀਤ ਸਿੰਘ ਬਰਾੜ ਆਦਿ ਜੋ ਨਾਮ ਨੇ, ਵੱਡੇ ਚਿਹਰੇ ਨੇ, ਜਿਨ੍ਹਾਂ ਨੂੰ ਪਾਰਟੀ ਚੋਂ ਕੱਲ ਦੇਰ ਸ਼ਾਮ ਬਾਹਰ ਕੀਤਾ ਗਿਆ।
ਮੀਟਿੰਗ ਵਿੱਚ ਦੀਰਘ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਕੁਝ ਲੋਕ ਖੁੱਲ੍ਹੇਆਮ ਪਾਰਟੀ ਦੀ ਵਿਰੋਧਤਾ ਕਰਦੇ ਹੋਏ ਆਪਣੇ ਆਪ ਨੂੰ ਪਾਰਟੀ ਦਾ ਮੈਂਬਰ ਕਹਾਉਂਦੇ ਨੇ, ਉਹਨਾਂ ਨੂੰ ਬਹੁਤ ਖੁੱਲ੍ਹ ਦਿੱਤੀ ਗਈ। ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮੀਟਿੰਗ ਤੋਂ ਬਾਅਦ ਵੀ ਸਰਦਾਰ ਭੂੰਦੜ ਨੇ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਜਿਨ੍ਹਾਂ ਨੇ ਅੱਜ ਤੱਕ ਜੋ ਵੀ ਕਰ ਲਿਆ ਉਹ ਭੁਲਾ ਦਿੱਤਾ ਜਾਊਗਾ, ਪਰ ਜੇ ਅੱਜ ਤੋਂ ਬਾਅਦ ਕੋਈ ਵੀ ਉਹ ਕਾਰਵਾਈ ਅਨੁਸ਼ਾਸਨ ਵਾਲੀ ਕਰਨਗੇ ਤਾਂ ਉਹਨਾਂ ਤੇ ਸਟ੍ਰਿਕਟ ਐਕਸ਼ਨ ਲਿਆ ਜਾਊ। ਪਰ ਕੱਲ ਉਹਨਾਂ ਨੇ ਇੱਕ ਆਪਣੀ ਸੋ ਕਾਲਡ ਪ੍ਰੀਜ਼ੀਡੀਅਮ ਬਣਾ ਕੇ ਸਾਰੀਆਂ ਹੱਦਾਂ ਪਾਰ ਕਰ ਲਈਆਂ, ਜਿਸ ਦੀ ਗੰਭੀਰਤਾ ਨੂੰ ਵਿਚਾਰਦਿਆਂ ਹੋਇਆਂ ਕਮੇਟੀ ਨੇ ਮਹਿਸੂਸ ਕੀਤਾ ਕਿ ਇਹਨਾਂ ਨੂੰ ਇਸ ਹਾਲਤ ਵਿੱਚ ਜਦ ਉਹਨਾਂ ਨੇ ਆਪਣੇ ਆਪ ਨੂੰ ਇੱਕ ਪੈਰਲਲ ਪਾਰਟੀ ਬਣਾ ਲਿਆ, ਕੋਈ ਕਾਰਨ ਦੱਸੋ ਨੋਟਿਸ ਦੇਣ ਦੀ ਲੋੜ ਨਹੀਂ, ਕਿ ਉਹਨਾਂ ਨੇ ਪਾਰਟੀ ਦਾ ਡਿਸਿਪਲਨ ਸ਼ਰੇਆਮ ਭੰਗ ਕੀਤਾ। ਤੇ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੇ ਇਹ ਸਾਰੀ ਗੇਮ ਦੇ ਆਰਕੀਟੈਕਟ ਸੀਗੇ, 8 ਦੇ 8 ਲੀਡਰ, ਉਹਨਾਂ ਨੂੰ ਪਾਰਟੀ ਦਾ ਰਸਤਾ ਦਿਖਾਇਆ ਗਿਆ, ਜਿਨ੍ਹਾਂ ਵਿੱਚ ਮੁੱਖ ਤੌਰ ਤੇ ਪਰਮਿੰਦਰ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਮਲੂਕਾ ਸਾਹਿਬ, ਚੰਦੂ ਮਾਜਰਾ ਜੀ, ਭੋਲੇ ਰਾਠਾ, ਇੱਕ ਉਹ ਤੁਹਾਡਾ ਜਿਹੜਾ ਬਰਾੜ, ਤੇ ਇਸ ਤਰ੍ਹਾਂ ਕਰਕੇ ਜਿਹੜੇ ਹੈਗੇ ਆ ਇਹ ਸਾਰੇ ਇਹਨਾਂ ਨੂੰ ਵਡਾਲਾ, ਗੁਰਪ੍ਰਤਾਪ ਸਿੰਘ ਵਡਾਲਾ, ਇਹ ਸਾਰਿਆਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰ ਦਿੱਤਾ ਗਿਆ। ਨਾਲ ਇਹ ਵੀ ਫੈਸਲਾ ਕੀਤਾ ਗਿਆ ਕਿ ਜਿਹੜੇ 7 ਹਲਕਿਆਂ ਲਈ ਇਹ ਹਲਕਾ ਇੰਚਾਰਜ ਦੇ ਤੌਰ ਤੇ ਨੁਮਾਇੰਦਗੀ ਕਰਦੇ ਸੀ, ਉਹ ਵੀ ਤੁਰੰਤ ਤੌਰ ਤੇ ਉੱਥੋਂ ਹਟਾ।
ਜਿੰਨਾ ਤੱਕ ਅਕਾਲੀ ਦਲ ਦੀ ਲੀਡਰਸ਼ਿਪ 'ਚ ਤਬਦੀਲੀ ਨਹੀਂ ਆਉਂਦੀ, ਅਕਾਲੀ ਦਲ ਦੁਬਾਰਾ ਨਹੀਂ ਉੱਠ ਸਕਦਾ। ਤੇ ਅਸੀਂ ਇਸ ਸੋਚ ਨੂੰ ਲੈ ਕੇ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ, ਬਚਾਉਣ ਵਾਸਤੇ ਤੁਰੇ ਹਾਂ। ਕੋਈ ਫਰਕ ਨਹੀਂ ਪੈਂਦਾ ਵੀ ਕੋਈ ਕਿਸੇ ਨੇ ਕੱਢਤਾ, ਕਿਸੇ ਨੇ ਕੁਛ ਕਰਤਾ, ਕੀ ਕਰਤਾ, ਇਹ ਛੋਟੀਆਂ ਗੱਲਾਂ ਆ। ਇਹ ਗੱਲਾਂ ਨੂੰ ਕੋਈ ਆਪਾਂ ਨੂੰ ਇਹ ਮਾਇਨੇ ਨਹੀਂ ਰਖਾਉਂਦੀਆਂ। ਜਿਵੇਂ ਦੇ ਹਾਲਾਤ ਨੇ ਅੱਜ, ਤਾਂ ਅਸੀਂ ਲੋਕਾਂ ਕੋਲ ਜਾਵਾਂਗੇ, ਸਾਨੂੰ ਭਰੋਸਾ ਆ ਕਿ ਅਸੀਂ ਇੱਕ ਏਜੰਡਾ ਲੈ ਕੇ ਜਾਵਾਂਗੇ ਲੋਕਾਂ ਕੋਲ, ਜਿਹੜਾ ਏਜੰਡਾ ਬੜਾ ਪਾਰਦਰਸ਼ੀ ਹੋਊਗਾ, ਬੜਾ ਕਲੀਅਰ ਹੋਊਗਾ, ਜਿੱਥੇ ਆਮ ਜਿਹੜੀ ਵਰਕਰ ਦੀ ਗੱਲ ਸੁਣੀ ਜਾਊਗੀ, ਸਾਰਿਆਂ ਨੂੰ ਮੌਕੇ ਮਿਲਣਗੇ, ਕੋਈ ਪੈਸੇ ਦਾ ਬੋਲਬਾਲਾ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ, ਕੋਈ ਆਪਣੇ ਜਿਹੜੀ ਹੈਗੇ ਫੈਸਲੇ ਉੱਪਰੋਂ ਨਹੀਂ ਆਪਣੇ ਥੋਪੇ ਜਾਣਗੇ, ਥੱਲਿਓਂ ਫੈਸਲੇ ਕਰਾਂਗੇ, ਏਜੰਡਾ ਬਣਾਵਾਂਗੇ ਰਾਜਸੀ, ਧਾਰਮਿਕ, ਸਮਾਜਿਕ, ਆਰਥਿਕ, ਤਾਂ ਕਿ ਪੰਜਾਬ ਦੇ ਲੋਕ ਉਸ ਨੂੰ ਪ੍ਰਵਾਨ ਕਰਨ।
ਇਹ ਜਿਹੜਾ ਫੈਸਲਾ ਹੈ, ਇਹ ਡਰ ਸਾਬਤ ਕਰਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਉਹਨਾਂ ਨੂੰ ਕੀ ਖੌਫ ਹੈ ਸਾਡੇ ਤੋਂ, ਕੀ ਡਰ ਹੈ ਉਹਨਾਂ ਦੇ ਮਨ 'ਚ ਵੀ ਸਾਨੂੰ ਨਾ ਤਾਂ ਕੋਈ ਨੋਟਿਸ ਭੇਜਿਆ ਗਿਆ, ਨਾ ਹੀ ਸਾਡੀ ਜਵਾਬ ਤਲਬੀ ਕੀਤੀ ਗਈ, ਕੋਈ ਬਿਨਾਂ ਜਵਾਬ ਲਏ, ਬਿਨਾਂ ਨੋਟਿਸ ਦਿੱਤੇ ਸਾਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਤੇ ਇਹ ਕਹਿ ਕੇ ਵੀ ਇਨਡਿਸਪਲਿਨ ਕ੍ਰੀਏਟ ਕੀਤਾ। ਉਹਨਾਂ 'ਚ ਇਹ ਵੀ ਨਹੀਂ ਉਹ ਦੱਸ ਸਕੇ ਵੀ ਕਿਸ ਚੀਜ਼ ਦਾ ਇਨਡਿਸਪਲਿਨ ਅਸੀਂ ਕੀਤਾ। ਕੀ ਪਾਰਟੀ ਦੇ ਭਲੇ ਦੀ ਗੱਲ ਕਰਨੀ ਇਨਡਿਸਪਲਿਨ ਹੈ? ਕੀ ਪ੍ਰਧਾਨ ਦੇ ਖਿਲਾਫ ਜਾਂ ਉਹਦੇ ਫੈਸਲਿਆਂ ਦੇ ਖਿਲਾਫ ਬੋਲਣਾ ਇਨਡਿਸਪਲਿਨ ਹੈ? ਤੇ ਜੇ ਇਹਨੂੰ ਇਨਡਿਸਪਲਿਨ ਸਮਝਦੇ ਆ ਤਾਂ ਫੇਰ ਤਾਂ ਅਸੀਂ ਇਨਡਿਸਪਲਿਨ ਕੀਤਾ ਹੈ। ਪਰ ਜੇ ਅਸੀਂ ਪਾਰਟੀ ਨੂੰ ਕੋਈ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ ਤਾਂ ਉਹ ਜਿਹੜਾ ਹੈ ਇਨਡਿਸਪਲਿਨ ਕਹਾ ਸਕਦਾ ਹੈ, ਨਾ ਕਿ ਪਾਰਟੀ ਦੇ ਭਲੇ ਦੀ ਗੱਲ ਕਰਨਾ। ਇਨਡਿਸਪਲਿਨ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖੁਦ ਕੀਤਾ। ਪਾਰਟੀ ਦੇ ਉਮੀਦਵਾਰ ਦਾ ਵਿਰੋਧ ਸ਼ਰੇਆਮ ਜਲੰਧਰ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ। ਕੀ ਉਹਦਾ ਜਵਾਬ ਤਲਬੀ ਇਹ ਡਿਸਪਲਿਨਰੀ ਕਮੇਟੀ ਕਰੂਗੀ? ਇਹਨਾਂ 'ਚ ਹਿੰਮਤ ਹੈ ਉਹਨਾਂ ਨੂੰ ਜਵਾਬ ਕਰ ਪੁੱਛਣ ਦਾ ਕਿ ਤੁਸੀਂ ਆਪਦੀ ਪਾਰਟੀ ਦਾ ਜਿਹਦੇ ਕੋਲ ਨਿਸ਼ਾਨ ਹੋਵੇ ਉਹਦਾ ਵਿਰੋਧ ਕਰਕੇ ਤੁਸੀਂ ਦੂਜੀ ਪਾਰਟੀ ਦਾ ਸਮਰਥਨ ਕਰੋ? ਇਸ ਤੋਂ ਵੱਡਾ ਇਨਡਿਸਪਲਿਨ ਕੀ ਹੋ ਸਕਦਾ ਹੈਗਾ? ਕੀ ਪਾਰਟੀ ਪ੍ਰਧਾਨ ਪਾਰਟੀ ਤੋਂ ਉੱਪਰ ਹੈ?
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਦੇ ਨਵੇਂ ਗਵਰਨਰ ਦੀ, ਜਿਨ੍ਹਾਂ ਦੇ ਵੱਲੋਂ ਅੱਜ ਜੋ ਹੈ ਆਪਣਾ ਅਹੁਦਾ ਚੁੱਕਿਆ ਜਾਏਗਾ, ਅਹੁਦਾ ਸਾਂਭਣਗੇ। ਗਵਰਨਰ ਗੁਲਾਬ ਚੰਦ ਕਟਾਰੀਆ ਸਹੁੰ ਚੁੱਕਣਗੇ ਤੇ ਅਹੁਦੇ ਦੀ ਸਹੁੰ ਉਹਨਾਂ ਦੇ ਵੱਲੋਂ ਚੁੱਕੀ ਜਾਏਗੀ। ਕਾਬਲੇ ਗੌਰ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਇਹਨਾਂ ਨੂੰ ਸਹੁੰ ਚੁਕਾਣਗੇ ਤੇ ਮੁੱਖ ਮੰਤਰੀ ਭਗਵੰਤ ਮਾਨ ਵੀ ਸਮਾਗਮ ਸ਼ਾਮਲ ਹੋਣਗੇ, ਸਮਾਗਮ ਦਾ ਹਿੱਸਾ ਬਣਨਗੇ। ਦੱਸ ਦਈਏ ਕਿ ਕੱਲ੍ਹ ਦੇਰ ਸ਼ਾਮ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਜਦੋਂ ਕਿ ਗੁਲਾਬ ਚੰਦ ਕਟਾਰੀਆ ਦਾ ਸਵਾਗਤ ਰਾਜ ਭਵਨ 'ਚ ਕੀਤਾ ਗਿਆ। ਗਾਰਡ ਆਫ ਆਨਰ ਦੇ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਅੱਜ ਸਵੇਰੇ ਤਕਰੀਬਨ 10 ਵਜੇ ਆ ਸਹੁੰ ਚੁੱਕ ਸਮਾਗਮ ਰੱਖਿਆ ਗਿਆ ਹੈ। ਮੁੱਖ ਮੰਤਰੀ ਮਾਨ ਵੀ ਇਸ ਸਮਾਗਮ ਸ਼ਾਮਲ ਹੋਣਗੇ, ਇਸ ਸਮਾਗਮ 'ਚ ਸ਼ਮੂਲੀਅਤ ਕਰਨਗੇ। ਕਾਬਿਲੇ ਗੌਰ ਹੈ ਕਿ ਫਰਵਰੀ ਮਹੀਨੇ 'ਚ ਬਨਵਾਰੀ ਲਾਲ ਪੁਰੋਹਿਤ ਦੇ ਵੱਲੋਂ ਜੋ ਹੈ ਅਸਤੀਫਾ ਦਿੱਤਾ ਗਿਆ ਸੀ ਤੇ ਉਹਨਾਂ ਦਾ ਅਸਤੀਫਾ ਹੁਣ ਐਕਸੈਪਟ ਹੋਇਆ ਹੈ, ਜਿਸ ਦੇ ਚਲਦੇ ਹੁਣ ਜੋ ਗੁਲਾਬ ਚੰਦ ਕਟਾਰੀਆ ਨੇ ਉਹ ਪੰਜਾਬ ਦੇ ਨਵੇਂ ਗਵਰਨਰ ਜੋ ਨੇ ਉਹ ਲਗਾਏ ਗਏ। ਤੇ ਪੰਜਾਬ ਦੇ ਨਵੇਂ ਗਵਰਨਰ ਅੱਜ ਅਹੁਦਾ ਸਾਂਭਣਗੇ। ਸਵੇਰੇ ਤਕਰੀਬਨ 10 ਵਜੇ ਸਮਾਗਮ ਰੱਖਿਆ ਗਿਆ ਹੈ। ਸੀਐਮ ਭਗਵੰਤ ਮਾਨ ਵੀ ਇਸ ਸਮਾਗਮ 'ਚ ਸ਼ਾਮਲ ਹੋਣਗੇ, ਇਸ ਸਮਾਗਮ ਦਾ ਹਿੱਸਾ ਬਣਨਗੇ। ਕੱਲ੍ਹ ਦੇਰ ਸ਼ਾਮ ਦੀਆਂ ਤਸਵੀਰਾਂ ਨੇ, ਗੁਲਾਬ ਚੰਦ ਕਟਾਰੀਆ ਚੰਡੀਗੜ੍ਹ ਪਹੁੰਚੇ, ਜਿੱਥੇ ਉਹਨਾਂ ਦਾ ਭਰਵਾਂ ਸ਼ਾਨਦਾਰ ਸਵਾਗਤ ਕੀਤਾ ਗਿਆ। ਰਾਜ ਭਵਨ ਦੀਆਂ ਤਮਾਮ ਤਸਵੀਰਾਂ, ਜਿੱਥੇ ਕਿ ਗਾਰਡ ਆਫ ਆਨਰ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਨਿਸ਼ਾਨ ਸਾਹਿਬ ਦੇ ਰੰਗਾਂ ਨੂੰ ਲੈ ਕੇ ਤਕਰਾਰ ਹੈ। ਦੱਸ ਦਈਏ ਕਿ ਦਮਦਮੀ ਟਕਸਾਲ ਅਜਨਾਲਾ ਦੇ ਮੁਖੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਰੰਗ ਬਦਲਣ ਵਾਲੇ ਫੈਸਲੇ ਦਾ ਅਸੀਂ ਵਿਰੋਧ ਕਰਦੇ ਹਾਂ। ਭਾਈ ਅਮਰੀਕ ਸਿੰਘ ਦੇ ਵੱਲੋਂ ਆ ਬਿਆਨ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਮਰਿਆਦਾ ਦੇ ਉਲਟ ਹੈ ਰੰਗ ਬਦਲਣ ਦਾ ਫੈਸਲਾ। ਕੇਸਰੀ ਰੰਗ ਹੀ ਨਿਸ਼ਾਨ ਸਾਹਿਬ ਦਾ ਅਸਲੀ ਰੰਗ ਹੈ, ਭਾਈ ਅਮਰੀਕ ਸਿੰਘ ਕਹਿੰਦੇ ਹੋਏ ਨਜ਼ਰ ਆਏ। ਤੇ ਨਿਸ਼ਾਨ ਸਾਹਿਬ ਦੇ ਰੰਗਾਂ ਨੂੰ ਲੈ ਕੇ ਤਕਰਾਰ ਲਗਾਤਾਰ ਜਾਰੀ ਹੈ। ਦਮਦਮੀ ਟਕਸਾਲ ਅਜਨਾਲਾ ਦੇ ਮੁਖੀ ਦਾ ਇੱਕ ਵੱਡਾ ਬਿਆਨ ਅਸੀਂ ਕਹਿ ਸਕਦੇ ਹਾਂ ਕਿ ਸਾਹਮਣੇ ਆਇਆ ਹੈ। ਕੁਝ ਦਿਨ ਪਹਿਲਾਂ ਹੀ ਸਿੰਘ ਸਾਹਿਬਾਨਾਂ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਸੀ ਕਿ ਸੁਰਮਈ ਰੰਗ ਜਾਂ ਫਿਰ ਬਸੰਤੀ ਰੰਗ ਦਾ ਜੋ ਹੈ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਹੋਣੇ ਚਾਹੀਦੇ ਨੇ, ਕਿਉਂਕਿ ਕੇਸਰੀ ਰੰਗ ਕਿਤੇ ਨਾ ਕਿਤੇ ਭਗਵੇ ਰੰਗ ਦੇ ਨਾਲ ਭੁਲੇਖਾ ਪਾਉਂਦਾ ਹੈ, ਜਿਸ ਦੇ ਚਲਦੇ ਆਦੇਸ਼ ਜਾਰੀ ਕੀਤੇ ਗਏ ਸੀ ਤੇ ਹੁਣ ਇਸ ਆਦੇਸ਼ ਨੂੰ ਲੈ ਕੇ ਤਕਰਾਰ ਹੈ। ਦਮਦਮੀ ਟਕਸਾਲ ਅਜਨਾਲਾ ਦੇ ਮੁਖੀ ਦਾ ਬਿਆਨ ਸਾਹਮਣੇ ਆਇਆ ਹੈ।
ਪੰਥ ਵਿੱਚ, ਸੰਗਤਾਂ ਵਿੱਚ 2 ਦਿਨ ਇਸ ਖਰੜੇ ਦੇ ਉੱਪਰ ਬਹਿਸ ਹੋਈ, ਪਰ ਸਹਿਮਤੀ ਨਾ ਬਣ ਸਕੀ। ਇਹ ਖਰੜੇ ਦਾ ਖਰੜਾ ਰਹਿ ਗਿਆ। ਪਰ ਸ਼੍ਰੋਮਣੀ ਕਮੇਟੀ ਵੱਲੋਂ ਕੁਫਰ ਤੋਲ ਕਰਕੇ, ਸਿੱਖ ਰਹਿਤ ਮਰਜ਼ਾਦਾ ਦਾ ਨਾਂ ਦੇ ਕਰਕੇ, ਸਿੱਖ ਮਰਜ਼ਾਦਾ ਦੀ ਡੌਂਡੀ ਪਿੱਟ ਕਰਕੇ ਪੰਥ ਵਿੱਚ, ਸੰਗਤਾਂ ਵਿੱਚ ਦੁਬਿਧਾ ਪਾਈ ਜਾਂਦੀ ਆ। ਅਸੀਂ ਇਸ ਬਿਆਨ ਦਾ, ਇਸ ਰੰਗ ਦਾ, ਸਾਡੇ ਨਾਲ ਨਫ਼ਰਤ, ਸਾਨੂੰ ਨਫ਼ਰਤ ਨਹੀਂ, ਪਰ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਦੇ ਉਲਟ ਇਹਨਾਂ ਨੇ ਰੰਗ ਦੀ ਦੁਬਿਧਾ ਪਾਈ ਆ, ਇਸ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਕਦਾ ਚਿੱਤ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਆਪਣੇ ਜਿਹੜਾ ਗੁਰਮਤ ਦੇ ਅਸੂਲਾਂ ਤੋਂ ਉਲਟ ਫੈਸਲੇ ਲੈਂਦੇ ਆ, ਇਹਦਾ ਪਹਿਲਾਂ ਵੀ ਵਿਰੋਧ ਕਰਦੇ ਸੀ, ਹੁਣ ਵੀ ਵਿਰੋਧ ਕਰਦੇ ਆ। ਸਿੱਖ ਰਹਿਤ ਮਰਜ਼ਾਦਾ ਦੇ ਨਾਂ ਤੇ ਕੌਮ ਵਿੱਚ, ਪੰਥ ਵਿੱਚ ਦੁਬਿਧਾ, ਰੰਗਾਂ ਦੇ ਨਾਂ ਦੇ ਉੱਪਰ ਕੌਮ ਦੇ ਵਿੱਚ ਦੁਬਿਧਾ ਪਾਈ ਜਾਂਦੀ ਆ। ਇਹ ਬਾਦਲ ਦੀ ਕਮੇਟੀ ਆ, ਸ਼੍ਰੋਮਣੀ ਕਮੇਟੀ ਨਹੀਂ। ਇਹ ਬਾਦਲ ਦੀ ਕਮੇਟੀ ਹਮੇਸ਼ਾ ਵਾਸਤੇ ਪੰਥ ਦੇ ਉਲਟ ਫੈਸਲੇ ਲੈਂਦੀ ਆ। ਇਸ ਫੈਸਲੇ ਦਾ ਮੈਂ ਆਪਣੇ ਵੱਲੋਂ ਸਖਤ ਵਿਰੋਧ ਕਰਦਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਗਦੀਸ਼ ਭੋਲਾ ਦੀ। ਬਹੁ ਕਰੋੜੀ ਡਰੱਗਸ ਕੇਸ 'ਚ ਜਗਦੀਸ਼ ਭੋਲਾ ਦੋਸ਼ੀ ਕਰਾਰ ਕੱਲ੍ਹ ਕੋਰਟ ਦੇ ਵੱਲੋਂ ਦੇ ਦਿੱਤਾ ਗਿਆ। ਦੱਸ ਕਿ ਜਗਦੀਸ਼ ਭੋਲਾ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ ਹੈ ਤੇ ਜਗਦੀਸ਼ ਭੋਲਾ ਸਮੇਤ 17 ਲੋਕਾਂ ਨੂੰ ਸਜ਼ਾ ਦਿੱਤੀ ਗਈ ਹੈ। ਦੱਸ ਕਿ ਭੋਲਾ ਦੀ ਪਤਨੀ ਸਮੇਤ 5 ਮਹਿਲਾਵਾਂ ਨੂੰ ਵੀ ਇਸ ਤਮਾਮ ਕੇਸ 'ਚ ਸਜ਼ਾ ਸੁਣਾਈ ਗਈ ਹੈ। 5 ਮਹਿਲਾਵਾਂ ਨੂੰ 3-3 ਸਾਲ ਦੀ ਸਜ਼ਾ ਸੁਣਾਈ ਗਈ ਹੈ। ਮੋਹਾਲੀ ਦੀ ਕੋਰਟ ਨੇ ਆ ਕੱਲ੍ਹ ਸਜ਼ਾ ਸੁਣਾਈ।
डिफरेंट लोगों से, इंक्लूडिंग भोला और दूसरे जो लोग थे इसके अंदर शामिल, उनसे ड्रग पकड़ी गई थी, हेरोइन पकड़ी गई थी और तरह की ड्रग पकड़ी गई, करेंसीज भी पकड़ी गई। तो ये एनडीपीएस के अंडर पंजाब पुलिस ने किया था। ईडी ने under Prevention Money Laundering Act investigation किया, केस दर्ज किया, इन लोगों के खिलाफ इन्वेस्टिगेशन किया। 2013 में हमने स्टार्ट किया था और उसके बाद इन्वेस्टिगेशन के बाद जो प्रॉपर्टी प्रोसीड और जो क्राइम थी, उस क्राइम की जो से प्रॉपर्टी बनाई थी, ਉਹ ਅਸੀਂ ਅਟੈਚ ਕੀਤੀ। ਉਹ ਪ੍ਰੋਪਰਟੀਜ਼ ਫਿਰ ਕਨਫਰਮ ਵੀ ਹੋਈਆਂ। ਉਸ ਤੋਂ ਬਾਅਦ ਉਹ ਪ੍ਰੋਪਰਟੀ ਅਸੀਂ ਜਿਹੜੇ ਚਾਰਜ ਸ਼ੀਟ ਫਾਈਲ ਕੀਤੀਆਂ, ਉਹਦੇ ਵਿੱਚ ਅਟੈਚ ਲਾਈਆਂ ਹੋਈਆਂ ਤੇ ਉਹ ਪਾਰਟ ਬਾਕੀ ਹੈ। ਮੇਰੇ ਹਿਸਾਬ ਨਾਲ ਉਹ ਆਰਡਰ ਆ ਜਾਏਗਾ।
ਜਗਦੀਸ਼ ਭੋਲੇ ਵੱਲੋਂ ਕਈ ਲੀਡਰਸ ਦਾ ਨਾਮ ਲਿੱਤਾ ਜਾ ਰਿਹਾ, ਕਿ ਉਹਨਾਂ ਤੋਂ ਕੋਈ ਇਨਵੋਲਵ ਕੀਤਾ ਕੋਈ ਪੋਲੀਟੀਕਲ ਨੇਤਾ ਕੋਈ ਇਹਦੇ ਵਿੱਚ ਸੀਗਾ, ਇਨਵੋਲਵਮੈਂਟ ਹੈ ਕਿਸੇ ਦੀ?
ਹੈ ਜੀ? ਆ ਦੇਖੋ ਜੀ, ਪੋਲੀਟੀਕਲ ਕਈ ਤਰ੍ਹਾਂ ਦੇ ਲੋਕ ਸੀਗੇ ਇਹਦੇ ਵਿੱਚ, everybody knows by now, ਕਿਉਂਕਿ ਡਿਊਰਿੰਗ ਇਨਵੈਸਟੀਗੇਸ਼ਨ ਮੇਰਾ ਗਵਰਨਮੈਂਟ ਨੇ ਮੇਰਾ ਟ੍ਰਾਂਸਫਰ ਵੀ ਕੀਤਾ ਕੈਲਕਟਾ, ਤੇ ਉਹ ਕਿਸੇ ਪੋਲੀਟੀਕਲ ਵਜ੍ਹਾ ਨਾਲ ਕੀਤਾ ਹੋਣਾ, ਅਦਰਵਾਈਜ਼ ਤਾਂ there was no problem anyway. ਤੇ ਹੋਰ ਕਈ ਤਰ੍ਹਾਂ ਦੇ ਪੋਲੀਟੀਕਲ ਛੋਟੇ ਵੱਡੇ ਹੈਗੇ ਲੋਕ, ਉਹ ਅਗਲੀ ਜਿਹੜੀ ਚਾਰਜ ਸ਼ੀਟ ਹੈ ਉਹਨਾਂ ਦੇ ਵਿੱਚ ਸ਼ਾਮਿਲ ਨੇ, ਉਹਨਾਂ ਦਾ ਫੈਸਲਾ ਪੈਣਾ।
ਤੇ ਬਹੁ ਕਰੋੜੀ ਡਰੱਗ ਕੇਸ 'ਚ ਜਗਦੀਸ਼ ਭੋਲਾ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਇਸ ਦੇ ਨਾਲ ਹੀ ਜੋ 25 ਮੁਲਜ਼ਮ ਸੀ, ਇਨਕਲੂਡਿੰਗ ਜਗਦੀਸ਼ ਭੋਲਾ, ਉਸ ਨੂੰ ਕੋਰਟ ਦੇ ਵੱਲੋਂ ਸਜ਼ਾ ਜੋ ਹੈ ਉਹ ਸੁਣਾਈ ਗਈ ਹੈ। ਕੱਲ ਆ ਤਮਾਮ ਤਸਵੀਰਾਂ ਨੇ। ਹਾਲਾਂਕਿ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਹੀ ਜਗਦੀਸ਼ ਭੋਲਾ ਕੋਰਟ 'ਚ ਪੇਸ਼ ਹੋਇਆ ਸੀ। ਪੰਜ ਮਹਿਲਾਵਾਂ ਨੂੰ 3-3 ਸਾਲ ਦੀ ਸਜ਼ਾ ਵੀ ਸੁਣਾਈ ਗਈ।